ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਸੰਤਰਿਆਂ ਦਾ ਜੂਸ ਬਣਾ ਕੇ ਤਿਆਰ ਕਰਾਂਗੇ। ਨਾ ਆਪਾਂ ਇਹ ਜੂਸਰ 'ਚ ਬਣਾਵਾਂਗੇ, ਨਾ ਆਪਾਂ ਮਿਕਸੀ ਦੇ ਜੱਗ ਵਿੱਚ ਬਣਾਵਾਂਗੇ। ਜੂਸ ਬਣਾਵਾਂਗੇ ਆਪਾਂ ਹੱਥ ਦੇ ਨਾਲ, ਜਿਹੜਾ 5 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦਾ ਆ। ਤੇ ਇਹ ਸੰਤਰਿਆਂ ਦਾ ਜੂਸ ਵਿਟਾਮਿਨ ਸੀ ਹੁੰਦਾ ਹੈ, ਇਹ ਬਹੁਤ ਵਧੀਆ ਜੂਸ ਪੀਣਾ ਵਧੀਆ ਲੱਗਦਾ ਹੈ। ਤੇ ਇਹ ਆਪਾਂ ਸੰਤਰਿਆਂ ਨੂੰ ਕੱਟ ਦੇਵਾਂਗੇ। ਇਸ ਤਰ੍ਹਾਂ ਆਪਾਂ ਸੰਤਰਿਆਂ ਨੂੰ ਕੱਟ ਕੇ ਤੇ ਰੱਖ ਦੇਵਾਂਗੇ। ਤੇ ਬੀਜ ਆਪਾਂ ਇਹਨਾਂ ਦੇ ਕੱਢ ਦੇਵਾਂਗੇ ਬਾਹਰ। ਔਰੰਜ ਦੇ ਵਿੱਚੋਂ ਆਪਾਂ ਬੀਜ ਕੱਢ ਤੇ ਬੀਜ ਆਪਾਂ ਨਾ ਵੀ ਕੱਢਣੇ ਹੋਣਗੇ, ਆਪਾਂ ਇਹਨਾਂ ਨੂੰ ਪੁਣ ਕੇ ਫੇਰ ਆਪਾਂ ਇਹਨਾਂ ਦੇ ਬੀਜ ਨਿਕਲ ਜਾਂਦੇ। ਤੇ ਹੁਣ ਆਪਾਂ ਇਹਨਾਂ ਨੂੰ ਇਹਦਾ ਜੂਸ ਕੱਢ ਲਵਾਂਗੇ। ਤੇ ਜੂਸ ਕੱਢਾਂਗੇ ਆਪਾਂ ਗਲਾਸ ਦੇ ਨਾਲ। ਇਸ ਤਰ੍ਹਾਂ ਗਲਾਸ ਮੂਧਾ ਮਾਰ ਕੇ ਆਪਾਂ ਸੰਤਰਿਆਂ ਨੂੰ ਇਸ ਤਰ੍ਹਾਂ ਆਪਾਂ ਨੱਪੀ ਜਾਵਾਂਗੇ ਤੇ ਇਹਨਾਂ ਦਾ ਜੂਸ ਨਿਕਲੀ ਜਾਵੇਗਾ। ਤੇ ਬਹੁਤ ਆਸਾਨੀ ਨਾਲ ਜੂਸ ਬਹੁਤ ਵਧੀਆ ਨਿਕਲ ਕੇ ਤਿਆਰ ਹੁੰਦਾ ਆ। ਤੇ ਇਹ ਆਪਣੇ ਕੋਲ ਲਾਈਟ ਵੀ ਨਾ ਆਉਂਦੀ ਹੋਵੇ ਤੇ ਆਪਾਂ ਇਸ ਤਰ੍ਹਾਂ ਜੂਸ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਕਈਆਂ ਭੈਣ ਭਰਾਵਾਂ ਕੋਲ ਨਹੀਂ ਵੀ ਜੂਸਰ ਹੁੰਦਾ, ਮਿਕਸੀ ਵੀ ਨਹੀਂ ਹੁੰਦੀ, ਤੇ ਉਹਨਾਂ ਵਾਸਤੇ ਇਸ ਤਰ੍ਹਾਂ ਬਹੁਤ ਈਜੀ ਹੈ ਜੂਸ ਕੱਢਣਾ। ਤੇ ਬਹੁਤ ਸੌਖੇ ਤਰੀਕੇ ਨਾਲ ਇਹ ਜੂਸ ਨਿਕਲ ਜਾਂਦਾ। ਤੇ ਇਹ ਆਪਾਂ ਇਸ ਤਰ੍ਹਾਂ ਹੀ ਇਹਨਾਂ ਨੂੰ ਸਾਰਿਆਂ ਨੂੰ ਗਲਾਸ ਦੇ ਉੱਪਰ ਜੂਸ ਕੱਢ ਲਵਾਂਗੇ। ਤੇ ਆਹ ਦੇਖੋ ਤੁਸੀਂ, ਬਹੁਤ ਵਧੀਆ ਇਹਦਾ ਖਾਲੀ ਹੋ ਗਿਆ ਔਰੰਜ ਤੇ ਜੂਸ ਸਾਰਾ ਨਿਕਲ ਕੇ ਤਿਆਰ ਹੋ ਗਿਆ। ਵੇਖੋ ਕਿੰਨਾ ਵਧੀਆ ਜੂਸ ਨਿਕਲ ਗਿਆ ਆ, ਫਰੈਸ਼ ਜੂਸ ਨਿਕਲਦਾ ਇਸ ਤਰ੍ਹਾਂ। ਸਾਰੇ ਔਰੰਜ ਦਾ ਮੈਂ ਜੂਸ ਕੱਢ ਲਿਆ ਸੀ। ਤੇ ਆ ਵੇਖੋ, ਇਸ ਤਰ੍ਹਾਂ ਦੇ ਆਪਾਂ ਜੂਸ ਕੱਢ ਕੇ ਖੋਖ ਰੱਖਤੇ ਸੀ। ਤੇ ਮੈਂ ਜੂਸ ਤਿੰਨਾਂ ਸੰਤਰਿਆਂ ਦਾ ਇੱਕ ਗਲਾਸ ਜੂਸ ਬਣਾ ਕੇ ਤਿਆਰ ਕਰਾਂਗੇ। ਤੇ ਜੂਸ ਨੂੰ ਆਪਾਂ ਹੁਣ ਪੁਣ ਲਵਾਂਗੇ। ਇੱਕ ਆਪਾਂ ਛਾਨਣੀ ਲਵਾਂਗੇ, ਛਾਨਣੀ ਉੱਪਰ ਜੂਸ ਨੂੰ ਪੁਣ ਕੇ ਤਿਆਰ ਕਰਾਂਗੇ। ਤੇ ਔਰੰਜ ਦੇ ਜਿਹੜੇ ਪਲਕ ਆ, ਆਪਾਂ ਚਮਚੇ ਦੇ ਨਾਲ ਇਸ ਤਰ੍ਹਾਂ ਇਹਨਾਂ ਨੂੰ ਦਬਾ ਦਬਾ ਕੇ ਇਹਦੇ ਅੰਦਰੋਂ ਜੂਸ ਕੱਢ ਲਵਾਂਗੇ। ਤੇ ਬੱਚਿਆਂ ਨੂੰ ਆਪਾਂ ਔਰੰਜ ਜ਼ਰੂਰ ਖਵਾਉਣੇ ਚਾਹੀਦੇ ਆ। ਜੇ ਬੱਚੇ ਨਹੀਂ ਔਰੰਜ ਖਾਂਦੇ, ਫਿਰ ਆਪਾਂ ਇਸ ਤਰ੍ਹਾਂ ਉਹਨਾਂ ਨੂੰ ਜੂਸ ਬਣਾ ਕੇ ਪਿਆ ਸਕਦੇ ਹਾਂ। ਤੇ ਬੱਚਿਆਂ ਨੂੰ ਔਰੰਜ ਜੂਸ ਜ਼ਰੂਰ ਪਿਆਉਣਾ ਚਾਹੀਦਾ ਆ। ਇਹ ਉਹਨਾਂ ਵਾਸਤੇ ਬਹੁਤ ਵਧੀਆ ਜੂਸ ਹੁੰਦਾ ਔਰੰਜ ਦਾ। ਤੇ ਇਹਨਾਂ ਦੇ ਪਲਕ ਮੈਂ ਸਾਰੇ ਇਸ ਤਰ੍ਹਾਂ ਚਮਚੇ ਨਾਲ ਦਬਾ ਦਬਾ ਕੇ ਇਹਨਾਂ ਦੇ ਅੰਦਰੋਂ ਜੂਸ ਕੱਢ ਲਵਾਂਗੀ।
ਤੇ ਆ ਤੁਸੀਂ ਦੇਖ ਸਕਦੇ ਜੂਸ ਕਿੰਨਾ ਵਧੀਆ ਨਿਕਲ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਗਲਾਸ ਵਿੱਚ ਪਾ ਲਵਾਂਗੇ ਜੂਸ ਨੂੰ। ਜੂਸ ਦੇ ਵਿੱਚ ਆਪਾਂ ਥੋੜਾ ਜਿਹਾ ਕਾਲਾ ਨਮਕ ਪਾ ਦੇਵਾਂਗੇ। ਕਾਲੇ ਨਮਕ ਨਾਲ ਟੇਸਟ ਬਹੁਤ ਵਧੀਆ ਆਉਂਦਾ। ਤੇ ਜੂਸ ਨੂੰ ਆਪਾਂ ਗਲਾਸ ਵਿੱਚ ਪਾ ਦੇਵਾਂਗੇ। ਤੇ ਜੂਸ ਦੇਖੋ ਤੁਸੀਂ, ਘਰ ਵਿੱਚ ਬਿਨਾਂ ਮਸ਼ੀਨ ਤੋਂ, ਬਿਨਾਂ ਆਪਾਂ ਗ੍ਰਾਈਂਡ ਤੋਂ ਆਪਾਂ ਜੂਸ ਘਰ ਵਿੱਚ ਬਣਾ ਕੇ ਤਿਆਰ ਕਰਤਾ ਜੂਸਰ ਤੋਂ, ਨਾ ਆਪਾਂ ਮਿਕਸੀ 'ਚ, ਹੱਥ ਨਾਲ ਜੂਸ ਸ਼ੁੱਧ ਬਣਾ ਕੇ ਰੈਡੀ ਹੋ ਗਿਆ। 5 ਮਿੰਟ ਜੂਸ ਬਣ ਕੇ ਰੈਡੀ ਹੈ। ਜੇ ਤੁਹਾਨੂੰ ਔਰੰਜ ਜੂਸ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।